ਸਭ ਤੋਂ ਪਹਿਲਾਂ ਗੱਲ ਇਹ ਤੋਂ ਸ਼ੁਰੂ ਕਰੇ ਪੰਜਾਬ ਆਹ ਹਾਂ ਮਾਰਾ ਬੜਾ ਭਾਈ ਹੈ بڑے ਭਾਈ ਕਬਰ ਮੈਂ ਕਿਹਾ ਵੱਡੇ ਭਾਈ ਤੋਂ ਲੈਂਦੇ ਲੈਂਦੇ ਕਿ ਤੇ ਵੱਡੇ ਭਾਈ ਨੂੰ ਨਾ ਯਾਰਦੇ ਹੋ ਨਾ ਜਿਹੜਾ ਆਉਂਦਾ ਹੈ ਪੰਜਾਬ ਸਾਨੂੰ ਆ ਦੇ ਦੇ ਪੰਜਾਬ ਸਾਨੂੰ ਆ ਦੇ ਦੇ ਮਲ ਚੁੰਡਣ ਲੱਗੇ ਹੋਏ ਸਾਨੂੰ ਪੰਜਾਬ ਇੱਕ ਕਹਿੰਦਾ ਸਾਨੂੰ ਹੈਡ ਬਾਕਸ ਦਾ ਕੰਟਰੋਲ ਦੇ ਦਿਓ ਇੱਕ ਕਹਿੰਦਾ ਸਾਨੂੰ ਐਸਵਾਈਐਲ ਦੇ ਦਿਓ ਇੱਕ ਕਹਿੰਦਾ ਸਾਨੂੰ ਚੰਡੀਗੜ੍ਹ ਦੇ ਦਿਓ ਇੱਕ ਕਹਿੰਦਾ ਬਿਜਲੀ ਚ ਹਿੱਸਾ ਦੇਓ ਸਾਡਾ ਆਮ ਤੌਰ ਮੇਨ ਤੌਰ ਤੇ ਮੁੱਖ ਮੁੱਦੇ ਜਿਹੜੇ ਸੀਗੇ ਜਿੰਨਾ ਚ ਮੈਂ ਮੁੱਦਿਆਂ ਦੀ ਗੱਲ ਕਰਾਂਗਾ ਸਭ ਤੋਂ ਪਹਿਲਾਂ ਸੀਗਾ ਕਿ ਪੰਜਾਬ ਦੇ ਪਾਣੀਆਂ ਬਾਰੇ Rajasthan ਨੇ ਕਿਹਾ ਕਿ ਜਿਹੜਾ ਫਿਰੋਜ਼ਪੁਰ ਹੈਡਵਰਕਸ ਹੈ ਹਰੀਕੇ ਹੈਡਵਰਕਸ ਹੈ ਰੋਪੜ ਹੈਡਵਰਕਸ ਉਹਦਾ ਕੰਟਰੋਲ ਸਾਨੂੰ ਦੇ ਦੇ ਕਿਉਂਕਿ ਪਾਣੀ ਸਾਨੂੰ ਆਉਂਦਾ ਹੈ हरियाणा ने कहा जी एस वाई एल जल्दी बना दो हरियाणा ने कहा जी ਸਾਡੇ ਅੰਮਾਲਾ ਦੇ ਕੁਝ ਖੇਤਰ ਦੇ ਫਾਰਨਗੁਰ ਦੇ ਪੰਚਕੂਲੇ ਦੇ ਕਾਲਜ ਜਿਹੜੇ ਨੇ ਉਹਨਾਂ ਨੂੰ ਪੰਜਾਬ ਯੂਨੀਵਰਸਿਟੀ ਨਾਲ ਐਫੀਲੀਏਟਡ ਕਰਦੇ ਹਿਮਾਚਲ ਨੇ ਕਿਹਾ ਜੀ ਸ਼ਾਨਨ ਪ੍ਰੋਜੈਕਟ ਜਿਹੜਾ ਜੋਗਿੰਦਰ ਨਗਰ ਚ ਉਹ ਹੁਣ ਹਿਮਾਚਲ ਦੇ ਹਵਾਲੇ ਕਰ ਦੋ ਜੀ ਉਹ ਪੰਜਾਬ ਕੋਲੇ ਤੇ ਹਿਮਾਚਲ ਨੇ ਕਿਹਾ ਜੀ ਚੰਡੀਗੜ੍ਹ ਚ ਸਾਡਾ 7.19 ਹਿੱਸਾ ਬਣਦਾ ਉਸਨ ਦੇ ਦੋ ਜੀ ਬਦ ਮੇਰੀ ਵਾਰੀ ਆਈ ਬੋਲਣ ਦੀ ਮੈਂ ਕਹਿੰਦਾ ਜੀ ਗ੍ਰਹਿ ਮੰਤਰੀ ਸਾਹਿਬ ਤੁਸੀਂ ਸੁਣ ਨਹੀਂ ਲਿਆ ਉਹਨਾਂ ਵੈਸੇ ਜਿਹਨਾਂ ਨੇ ਭਾਸ਼ਨਾ ਚ ਜਿਹੜਾ ਆਉਂਦਾ ਹੈ ਪੰਜਾਬ ਸਾਨੂੰ ਆਦੇ ਦੇ 50 ਸਾਨੂੰ ਆਦੇ ਦੇ ਮਤਲਬ ਚੁੰਡਣ ਲੱਗੇ ਹੋਏ ਤੁਸੀਂ ਪੰਜਾਬ ਨੂੰ ਇੱਕ ਕਹਿੰਦਾ ਸਾਨੂੰ ਹੈਡ ਬਾਕਸ ਦਾ ਕੰਟਰੋਲ ਦੇ ਦਿਓ ਇੱਕ ਕਹਿੰਦਾ ਸਾਨੂੰ ਐਸਵਾਈਐਲ ਦੇ ਦਿਓ ਇੱਕ ਕਹਿੰਦਾ ਸਾਨੂੰ ਚੰਡੀਗੜ੍ਹ ਦੇ ਦਿਓ ਇੱਕ ਕਹਿੰਦਾ ਬਿਜਲੀ ਚ ਹਿੱਸਾ ਦਿਓ ਸਾਡਾ ਸੈਂਟਰ ਕਹਿੰਦਾ ਬੀਵੀਐਮਬੀ ਸਾਨੂੰ ਦੇ ਦੋ। ਚੰਡੀਗੜ੍ਹ ਕਹਿੰਦਾ ਯੂਨੀਵਰਸਿਟੀ ਸਾਨੂੰ ਦੇ ਦੋ। ਮੈਂ ਕਹਾਂ ਜੀ ਜਦੋਂ ਅਸੀਂ ਕਹਿੰਨੇ ਕੁਝ ਦੇ ਦੋ 1600 ਕਰੋੜ ਰੁਪਏ ਸਾਨੂੰ ਦੇ ਦੋ ਤੁਸੀਂ ਅਜੇ ਤੱਕ ਕੋ ਦਿੱਤਾ ਨਹੀਂ। ਕੀ ਕੀ ਦੇ ਦੀਏ ਜੀ? ਜਿਹੜਾ ਆਇਆ ਕਰੇ ਸਭ ਤੋਂ ਪਹਿਲਾਂ ਗੱਲ ਇਥੋਂ ਸ਼ੁਰੂ ਕਰੇ ਪੰਜਾਬ ਆਰਾ ਹਾਂ ہمارا ਬੜਾ ਭਾਈ ਹੈ। بڑے ਭਾਈ ਕਾ ਪਰ ਮੈਂ ਕਹਾਂ ਵੱਡੇ ਭਾਈ ਤੋਂ ਲੈਂਦੇ ਲੈਂਦੇ ਕਿਤੇ ਵੱਡੇ ਭਾਈ ਨੂੰ ਨਾ ਝਾੜਦੇ ਹੋ ਨਾ। ਕਿਤੇ ਛੋਟੇ ਭਾਈ ਕੋ ਗੁਬਸਣ ਵੱਡਾ ਭਾਈ ਉੱਜੜ ਜੀ ਇਹ ਕੋਈ ਇਹ ਕੋਈ ਤਰਕ ਹੈ ਜੀ 1952 ਪੰਜਾਂ ਜਿਆਦੀ ਗੱਲਾਂ ਕਰੀ ਜਾਂਦੇ ਆ 1966 ਦੀਆਂ ਗੱਲਾਂ ਚਲੋ ਜੀ 1966 ਦੀ ਅਸੀਂ ਗੱਲ ਕਹਿੰਨੇ ਆ ਕਿ ਭਾਈ ਜਿਹੜਾ ਪੁਨਰਗਠਨ ਐਕਟ ਸੀਗਾ 1966 ਚ ਬਣਿਆ ਸੀ ਉਹਦੇ ਅੰਤਰਗਤ ਇਹ ਸੰਸਥਾ ਸੀ ਜਿਹੜੀ BBMP ਇਹਦੇ ਚ ਰਾਜਸਥਾਨ ਦਾ ਹਿਮਾਚਲ ਇਹ ਸੈ ਨਹੀਂ ਬਣਦਾ ਰਿਪੀਰੀਅਨ ਸਟੇਟ ਹੀ ਹੈ ਨਹੀਂ ਇਹ ਇਹ ਕਿਉਂ ਮੰਗਦੇ ਕਿ BBMB ਚ ਸਾਡਾ ਇੱਕ ਇੱਕ ਤੱਕਾ ਮੈਂਬਰ ਹੋਵੇ ਜਦਕਿ ਉਹਨਾਂ ਦੇ ਐਕਸ ਆਫਿਸ 'ਚੋਂ ਮੈਂਬਰ ਦੋ ਹੈਗੇ ਨੇ ਉਸ ਵੇਲੇ ਤਾਂ ਕਹਿੰਦੇ ਨਾ ਜੀ ਉਹਨੂੰ ਸੈਟ 'ਚ ਸੋਧ ਕਰ ਲੋ ਜਿਸ ਵੇਲੇ ਅਸੀਂ ਇਹ ਕਹਿੰਦੇ ਹਾਂ ਕਿ ਹਰਿਆਣਾ ਤਾਂ ਆਪ ਹੀ ਬਾਹਰ ਹੋਇਆ ਸੀ ਪੰਜਾਬ ਯੂਨੀਵਰਸਿਟੀ 'ਚ ਬੰਸੀ لال ਉਸ ਵੇਲੇ ਮੁੱਖ ਮੰਤਰੀ ਸੀ 50 ਸਾਲ ਪਹਿਲਾਂ ਦੀ ਲਗਭਗ ਗੱਲ ਹੈ ਕਿਤੇ ਕੋਈ ਫੰਕਸ਼ਨ ਹੋਇਆ ਪੰਜਾਬ ਯੂਨੀਵਰਸਿਟੀ 'ਚ ਉਸ ਵੇਲੇ ਹਰਿਆਣਾ ਨਾਲ ਹੁੰਦਾ ਸੀ ਤੇ ਕਿਤੇ ਕੁਰਸੀ ਸੀਐਮ ਦੀ ਥੱਲੇ ਲਾਤੀ फ्रंट रोच पंजाब ਦੇ ਸੀਐਮ ਤਾਂ ਲਾ ਦੇ ਇਸੇ ਗੱਲ ਤੋਂ ਗੁੱਸੇ ਹੋ ਕੇ ਉਹ ਕਹਿੰਦਾ ਜੀ ਅਸੀਂ ਤਾਂ ਦੇ ਸਾਰੇ ਕਾਲਜਾਂ ਦਾ ਹਿੱਸਾ ਕੱਢਦੇ ਆਂ ਵਿੱਚੋਂ ਅਸੀਂ ਤੁਹਾਨੂੰ ਨਾ ਪੈਸਾ ਦੇਈਏ ਕੋਈ ਅਸੀਂ ਤਾਂ ਆਪਣੀ ਯੂਨੀਵਰਸਿਟੀ ਬਣਾਵਾਂਗੇ ਉਹਨਾਂ ਨੇ ਗੁਫ ਕ੍ਰਿਸ਼ੇਤਰਾ ਦੀ ਯੂਨੀਵਰਸਿਟੀ ਬਣਾ ਲਈ ਉਹਨ ਕ੍ਰਿਸ਼ੇਤਰਾ ਜੀ ਯੂਨੀਵਰਸਿਟੀ ਦੀ ਜਿਹੜੀ ਰੈਂਕਿੰਗ ਹੈ ਉਹ A+ ਹੈ ਨਿਕਲ ਉਹ A+ ਚੋਂ ਕੱਢ ਕੇ ਸਾਡੇ ਪੰਜਾਬ ਦੀਆਂ ਯੂਨੀਵਰਸਿਟੀਆਂ ਤੋਂ ਪਾਉਣਾ ਚਾਹੁੰਦੇ ਨੇ ਕਾਲਜ ਅਸਲ 'ਚ ਇਸ ਤੇ ਦੋ ਤਿੰਨ ਮੀਟਿੰਗਾਂ ਪਹਿਲਾਂ ਵੀ ਹੋਈਆਂ ਸੀ ਇਹ ਸੈਨੇਟ ਤੇ ਸਿੰਡੀਕੇਟ ਦੇ ਵਿੱਚ ਵੜਨ ਦੀਆਂ ਸ਼ਾਸ਼ਣ ਨੇ ਕਿਉਂਕਿ ਉਹਨੇ ਤੇ ਗ੍ਰੈਜੂਏਟ ਖਤਮ ਹੋ ਗਏ 50 ਸਾਲ ਹੋ ਗਏ ਉਹਨੂੰ ਗ੍ਰੈਜੂਏਟ ਜਿਹੜੇ ਖਤਮ ਹੋ ਗਏ ਤਾਂ ਸੈਨੇਟ ਦੇ ਵਿੱਚ ਵੜਨੇ ਕੋਸ਼ਾਂ ਜਦੋਂ ਮੈਂ ਜਵਾਬ ਦਿੰਦਾ ਉਹਨਾਂ ਮੀਟਿੰਗਾਂ 'ਚ ਕਿ ਕੋਰੀ ਨਾ ਹੈ ਸਾਡੇ ਕੋਲੇ ਪਹਿਲਾਂ ਹੀ ਬਹੁਤ ਕਾਲਜ ਨੇ ਇਸ ਯੂਨੀਵਰਸਿਟੀ ਦੇ ਅੰਦਰ ਅਸੀਂ ਉਹਨਾਂ ਨੂੰ ਸੰਭਾਲਣਾ ਸਾਡੀ ਲੈਗਸੀ ਹੈ ਸਾਡਾ ਵਿਰਸਾ ਹੈ ਤਾਂ ਫਿਰ ਇਹ ਨੋਟੀਫਿਕੇਸ਼ਨ ਜਾਰੀ ਕਰਤਾ ਕਿ ਸੈਨੇਟ ਤੇ ਭੰਗ ਕੀਤੀ ਜਾਂਦੀ ਹੈ ਸਿਨੇਟ